ਪੇਰੈਂਟਸ ਦੀਆਂ ਆਪਣੀਆਂ ਗਲਤੀਆਂ ਦੇ ਨਾਲ ਹੀ ਉਹਨਾਂ ਦੇ ਬੱਚੇ ਬਣ ਰਹੇ ਨੇ ਗੰਭੀਰ ਬਿਮਾਰੀਆਂ ਦਾ ਸ਼ਿਕਾਰ। ਅਗਰ ਮੈਂ ਗੱਲ ਕਰਾਂ ਏਮਜ਼ ਜਿਹੜਾ ਹਸਪੀਟਲ ਹੈ ਨਿਊ ਦਿੱਲੀ ਦਾ, ਉਸ ਦੀ ਇੱਕ ਰਿਸਰਚ ਦੇ ਮੁਤਾਬਿਕ ਛੋਟੇ ਬੱਚਿਆਂ ਦੇ ਵਿੱਚ myopia ਦੀ ਬਿਮਾਰੀ ਬਹੁਤ ਜ਼ਿਆਦਾ ਵੱਧ ਰਹੀ ਹੈ, ਕੇਸਿਸ ਬਹੁਤ ਜ਼ਿਆਦਾ ਦੇਖੇ ਜਾ ਰਹੇ ਨੇ। Myopia ਹੈ ਕੀ? ਇਹ ਇੱਕ ਨਜ਼ਰ ਨਾਲ ਰਿਲੇਟਡ ਪ੍ਰੋਬਲਮ ਹੈ, ਜਿਸ ਦੇ ਵਿੱਚ ਨੇੜੇ ਦਾ ਤਾਂ ਠੀਕ ਦਿਖਦਾ ਹੈ, ਲੇਕਿਨ ਦੂਰ ਦਾ ਬਹੁਤ ਹੀ ਜ਼ਿਆਦਾ ਧੁੰਦਲਾ ਦਿਖਦਾ ਹੈ ਔਰ ਇਹ ਪ੍ਰੋਬਲਮ ਬਹੁਤ ਜਲਦੀ ਵੀ ਵੱਧ ਜਾਂਦੀ ਹੈ ਕਈਆਂ ਦੇ ਵਿੱਚ। ਇਸ ਦੇ ਰੀਜ਼ਨ ਦੇ ਉੱਪਰ ਅਸੀਂ ਗੱਲ ਕਰਨ ਜਾ ਰਹੇ ਹਾਂ। ਔਰ ਇਹੀ ਨਹੀਂ, ਅਗਰ ਅਸੀਂ ਗੱਲ ਕਰੀਏ ਕਿ ਜਿਹੜੀ ਇੱਕ ਬੁਰੀ ਆਦਤ ਜਿਹੜੀ ਪੇਰੈਂਟਸ ਹੁਣ ਵੀ ਆਪਣੇ ਬੱਚਿਆਂ ਨੂੰ ਉਸ ਤੋਂ ਛੁਡਾ ਸਕਦੇ ਨੇ ਔਰ ਉਹਨਾਂ ਦੇ ਬਿਹਤਰ ਜੀਵਨ ਵੱਲ ਉਹਨਾਂ ਦੀ ਸ਼ੁਰੂਆਤ ਕਰਾ ਸਕਦੇ ਨੇ, ਉਹ ਅੱਜ ਕੱਲ੍ਹ ਜਿਹੜੀ ਇੱਕ ਬਿਮਾਰੀ ਹੈ ਉਹ ਬਣ ਗਈ ਹੈ ਮੋਬਾਈਲ ਫੋਨ, ਜਿਹੜੇ ਕਿ ਸ਼ੁਰੂ ਸ਼ੁਰੂ ਵਿੱਚ ਪੇਰੈਂਟਸ ਖੁਦ ਆਪਣੇ ਬੱਚਿਆਂ ਦੇ ਹੱਥ ਵਿੱਚ ਦਿੰਦੇ ਨੇ ਔਰ ਬੜੇ ਖੁਸ਼ ਹੁੰਦੇ ਨੇ ਕਿ ਸਾਡਾ ਤਾਂ ਛੋਟਾ ਜਿਹਾ ਬੱਚਾ ਹੀ ਬੜੇ ਦੇਖੋ ਜੀ ਫਟਾਫਟ ਜੋ ਹੈ ਸਕਰੋਲ ਕਰਦਾ ਹੈ ਔਰ ਇਹਨੂੰ ਸਾਰੇ ਫੰਕਸ਼ਨ ਪਤਾ ਨੇ, ਔਰ ਪੇਰੈਂਟਸ ਬੜੇ ਪ੍ਰਾਊਡਲੀ ਇੱਕ ਦੂਜੇ ਨੂੰ ਦੱਸ ਰਹੇ ਹੁੰਦੇ ਨੇ, ਸਾਨੂੰ ਹਲੇ ਤੱਕ ਫੋਨ ਚਲਾਉਣਾ ਨਹੀਂ ਆਂਦਾ, ਇਹ ਦੇਖੋ ਜੀ 1 ਸਾਲ ਦਾ ਹੋ ਕੇ ਇਹਨੂੰ ਸਭ ਪਤਾ ਹੈ ਕਿਵੇਂ ਰੀਲਸ ਚਲਾਣੀਆਂ ਨੇ, ਕਿਵੇਂ ਫੇਸਬੁੱਕ ਚ ਔਨ ਕਰਨਾ ਹੈ, ਕਿਵੇਂ YouTube on ਕਰਨਾ ਹੈ, ਕਿਵੇਂ ਪੋਇਮ ਵਾਲੀ ਵੀਡੀਓ ਦੇਖਣੀ ਹੈ। ਸੋ ਇਹ ਪੇਰੈਂਟਸ ਲਈ ਕੋਈ ਖੁਸ਼ੀ ਵਾਲੀ ਗੱਲ ਨਹੀਂ ਹੈ। ਪਹਿਲਾਂ ਤਾਂ ਤੁਸੀਂ ਇਹ ਜਾਣ ਲਓ, ਸਮਝ ਲਓ ਚੰਗੀ ਤਰ੍ਹਾਂ ਨਾਲ, ਕਿਉਂਕਿ ਇਹੀ ਆਦਤ ਬੱਚਿਆਂ ਨੂੰ ਬਹੁਤ ਗੰਭੀਰ ਬਿਮਾਰੀਆਂ ਦੇ ਵੱਲ ਧੱਕਾ ਦੇ ਰਹੀ ਹੈ। ਜੀ ਹਾਂ, ਮੋਬਾਈਲ ਦੇ ਲਗਾਤਾਰ ਯੂਜ਼ ਦੇ ਨਾਲ ਜੋ ਹੈ ਬੱਚੇ ਚਿੜਚਿੜੇ ਹੋ ਸਕਦੇ ਨੇ ਬਹੁਤ ਜ਼ਿਆਦਾ। ਉਮਰ ਦੇ ਵਧਣ ਦੇ ਨਾਲ ਨਾਲ ਉਹਨਾਂ ਵਿੱਚ ਐਂਜ਼ਾਈਟੀ ਦੀ ਪ੍ਰੋਬਲਮ, ਡਿਪਰੈਸ਼ਨ ਦੀ ਪ੍ਰੋਬਲਮ, ਅਸੀਂ ਕਹਿ ਸਕਦੇ ਹਾਂ ਕਿ ਮੈਂਟਲ ਔਰ ਹੈਲਥ ਇਸ਼ੂਜ਼ ਔਰ ਆਪਾਂ ਮੈਂਟਲ ਔਰ ਫਿਜ਼ੀਕਲ ਦੋਵੇਂ ਹੈਲਥ ਇਸ਼ੂਜ਼ ਜੋ ਹੈ ਬੱਚਿਆਂ ਵਿੱਚ ਦੇਖੇ ਜਾ ਸਕਦੇ ਨੇ, ਜੇਕਰ ਤੁਸੀਂ ਸ਼ੁਰੂਆਤ ਵਿੱਚ ਹੀ ਬੱਚਿਆਂ ਨੂੰ ਇਸ ਮੋਬਾਈਲ ਵਰਗੀ ਬਿਮਾਰੀ ਤੋਂ ਛੁਟਕਾਰਾ ਨਹੀਂ ਦਿਲਾਉਂਦੇ ਹੋ। ਤੇ ਅੱਜ ਮੈਂ ਇਸੇ ਦੇ ਉੱਪਰ ਗੱਲ ਕਰਨ ਜਾ ਰਹੀ ਹਾਂ ਕਿ ਤੁਸੀਂ ਕਿਹੜੀਆਂ ਉਹ ਪੰਜ ਟੈਕਨੀਕਸ, ਪੰਜ ਤਰੀਕੇ ਅਪਣਾ ਸਕਦੇ ਹੋ ਜਿਸ ਦੇ ਨਾਲ ਤੁਸੀਂ ਆਪਣੇ ਬੱਚਿਆਂ ਨੂੰ ਮੋਬਾਈਲ ਦੀ ਜਕੜ ਤੋਂ ਬਾਹਰ ਕੱਢ ਸਕਦੇ ਹੋ। ਸੋ ਅਗਰ ਅਸੀਂ ਮੋਬਾਈਲ ਫੋਨ ਦੇ ਲਗਾਤਾਰ ਯੂਜ਼ ਦੀ ਗੱਲ ਕਰੀਏ ਤਾਂ ਬੱਚਿਆਂ ਦੀ ਨੀਂਦ, ਬੱਚਿਆਂ ਦੀ ਪੜ੍ਹਾਈ, ਬੱਚਿਆਂ ਦੀ ਮਾਨਸਿਕ ਸਿਹਤ ਔਰ ਨਾਲ ਦੀ ਨਾਲ ਬੱਚਿਆਂ ਦੀ ਸਰੀਰਕ ਸਿਹਤ ਦੇ ਉੱਪਰ ਵੀ ਬਹੁਤ ਹੀ ਜ਼ਿਆਦਾ ਮਾੜਾ ਪ੍ਰਭਾਵ ਪਾ ਰਿਹਾ ਹੈ ਮੋਬਾਈਲ ਫੋਨ। ਸੋ ਇਸ ਤੋਂ ਛੁਟਕਾਰਾ ਪਾਉਣ ਦੇ ਲਈ ਪਹਿਲਾਂ ਤਾਂ ਮੈਂ ਕਹਾਂ ਕਿ ਜਿਹੜੇ 1 ਸਾਲ, 2 ਸਾਲ ਦੇ ਬੱਚਿਆਂ ਨੂੰ ਹੀ ਮੋਬਾਈਲ ਫੋਨ ਫੜਾ ਰਹੇ ਨੇ ਨਾ ਖੁਦ ਪੇਰੈਂਟਸ, ਔਰ ਉਹਨਾਂ ਪੇਰੈਂਟਸ ਦੇ ਉੱਪਰ ਇੱਕ ਵੱਡਾ ਸਵਾਲ ਹੈ ਕਿ ਤੁਸੀਂ ਆਪਣੇ ਬੱਚਿਆਂ ਦੇ ਬਿਹਤਰ ਭਵਿੱਖ ਦੇ ਲਈ ਇਹ ਕੀ ਕਰ ਰਹੇ ਹੋ। ਸੋ ਅੱਜ ਤੋਂ ਹੀ ਇਹ ਪ੍ਰਣ ਲੈ ਲਓ ਕਿ ਅਸੀਂ ਆਪਣੇ ਬੱਚਿਆਂ ਨੂੰ ਮੋਬਾਈਲ ਫੋਨ ਦੀ ਜਕੜ ਤੋਂ ਹਟਾ ਦੇਣਾ ਹੈ, ਇਸ ਐਡਿਕਸ਼ਨ ਦੇ ਵਿੱਚ ਨਹੀਂ ਪੈਣ ਦੇਣਾ। ਤੇ ਉਸ ਦੇ ਲਈ ਕਰਨਾ ਕੀ ਹੈ ਪੇਰੈਂਟਸ ਨੇ? ਸਭ ਤੋਂ ਪਹਿਲਾਂ ਤੁਹਾਨੂੰ ਥੋੜਾ ਸਖਤ ਹੋਣਾ ਪਏਗਾ, ਆਪਣੇ ਬੱਚਿਆਂ ਦਾ ਰੂਟੀਨ ਤੁਹਾਨੂੰ ਬਦਲਣਾ ਪਏਗਾ, ਕਿਉਂਕਿ ਬੱਚੇ ਅਕਸਰ ਜਦੋਂ ਇੱਕ ਵਾਰੀ ਉਹਨਾਂ ਨੂੰ ਮੋਬਾਈਲ ਫੋਨ ਦੇਖਣ ਦੀ ਆਦਤ ਪੈ ਜਾਂਦੀ ਹੈ, ਤੁਸੀਂ ਉਹਨਾਂ ਦੇ ਹੱਥ ਤੋਂ ਫੋਨ ਲੈਂਦੇ ਹੋ, ਉਹ ਰੋਂਦੇ ਨੇ ਜਾਂ ਆਪਾਂ ਕਹੀਏ ਬਹੁਤ ਉੱਚੀ ਉੱਚੀ ਰੋਂਦੇ ਨੇ, ਸ਼ੋਰ ਕਰਦੇ ਨੇ ਘਰ ਦੇ ਵਿੱਚ, ਔਰ ਪੇਰੈਂਟਸ ਨੂੰ ਲੱਗਦਾ ਹੈ ਕਿ ਇਹਨੂੰ ਚੁੱਪ ਕਰਾਓ, ਸ਼ਾਂਤ ਕਰਾਓ, ਲੋ ਜੀ ਫੋਨ ਫੜਾ ਦਿਓ।
ਅਗਰ ਤੁਸੀਂ ਆਪਣੇ ਬੱਚੇ ਦਾ ਬਿਹਤਰ ਭਵਿੱਖ ਦੇਖਣਾ ਚਾਹੁੰਦੇ ਹੋ, ਬਿਮਾਰੀਆਂ ਦੇ ਵਿੱਚ ਫਸਿਆ ਹੋਇਆ ਨਹੀਂ ਦੇਖਣਾ ਚਾਹੁੰਦੇ, ਤਾਂ ਜ਼ਰੂਰ ਅੱਜ ਹੀ ਸਖਤ ਹੋ ਜਾਓ। ਬੱਚੇ ਨੂੰ ਕੁਝ ਚਿਰ, ਮਹੀਨਾ ਚਾਹੇ 2 ਮਹੀਨਾ, ਬੱਚਾ ਤੁਹਾਨੂੰ ਅਗਰ ਪਰੇਸ਼ਾਨ ਵੀ ਕਰੇਗਾ, ਉਹ ਪਰੇਸ਼ਾਨੀ ਤੁਸੀਂ ਅੱਜ ਝੇਲ ਲਓ ਤਾਂ ਕਿ ਕੱਲ ਨੂੰ ਤੁਹਾਡੇ ਬੱਚੇ ਨੂੰ ਢੇਰ ਸਾਰੀਆਂ ਪਰੇਸ਼ਾਨੀਆਂ ਨਾ ਹੋਣ। ਤਾਂ ਉਸ ਦੇ ਲਈ ਥੋੜਾ ਤੁਸੀਂ ਸਟ੍ਰਿਕਟ ਹੋ ਜਾਓ। ਔਰ ਅਗਰ ਤੁਹਾਡਾ ਬੱਚਾ ਮੋਬਾਈਲ ਫੋਨ ਦੇਖਣਾ ਵੀ ਚਾਹੁੰਦਾ ਹੈ, ਆਪਾਂ ਥੋੜੇ ਸਕੂਲ ਜਾਣ ਵਾਲੇ ਬੱਚਿਆਂ ਦੀ ਗੱਲ ਕਰ ਰਹੇ ਹਾਂ, ਉਹਨਾਂ ਦਾ ਟਾਈਮ ਫਿਕਸ ਕਰ ਦਿਓ 1 ਘੰਟਾ ਦਿਨ ਦੇ ਵਿੱਚ ਕੋਈ ਵੀ ਇੱਕ ਟਾਈਮ, ਔਰ ਉਸ ਦੇ ਉੱਪਰ ਤੁਸੀਂ ਨਜ਼ਰ ਰੱਖਣੀ ਹੈ ਕਿ ਸਕਰੀਨ ਟਾਈਮ ਜਿਹੜਾ ਹੈ, ਆਪਾਂ ਓਵਰਆਲ ਸਕਰੀਨ ਟਾਈਮ ਦੀ ਇੱਥੇ ਗੱਲ ਕਰ ਰਹੇ ਹਾਂ, ਮੋਬਾਈਲ ਫੋਨ ਵੀ ਵਿੱਚ ਆ ਜਾਂਦਾ ਹੈ। ਕਈ ਤਰ੍ਹਾਂ ਦੇ ਅੱਜ ਕੱਲ ਤਾਂ ਇਲੈਕਟ੍ਰੋਨਿਕ ਸਾਡੇ ਕੋਲ ਅਸੈਸਰੀਜ਼ ਆ ਚੁੱਕੀਆਂ ਨੇ ਜਿਸ ਦੇ ਨਾਲ ਅਸੀਂ ਅਲੱਗ-ਅਲੱਗ ਤਰ੍ਹਾਂ ਨਾਲ ਇੰਟਰਨੈਟ ਨੂੰ ਯੂਜ਼ ਕਰ ਸਕਦੇ ਹਾਂ, ਚਾਹੇ ਟੀਵੀ ਸਕਰੀਨ ਹੈ, ਚਾਹੇ ਕੰਪਿਊਟਰ ਹੈ, ਚਾਹੇ ਮੋਬਾਈਲ ਫੋਨ ਹੈ, ਟੈਬਲੇਟ ਹੈ। ਇਹਨਾਂ ਸਾਰੀਆਂ ਚੀਜ਼ਾਂ ਦੇ ਯੂਜ਼ ਲਈ ਇੱਕ ਟਾਈਮ ਜ਼ਰੂਰ ਫਿਕਸ ਕਰੋ। ਇਹ ਨਹੀਂ ਕਿ ਜਦੋਂ ਵੀ ਫ੍ਰੀ ਬੈਠੇ ਹਾਂ ਔਰ ਅਸੀਂ ਇੰਟਰਨੈਟ ਯੂਜ਼ ਕਰ ਰਹੇ ਹਾਂ, ਮੋਬਾਈਲ ਦੇਖ ਰਹੇ ਹਾਂ। ਸੋ ਬੱਚਿਆਂ ਦਾ ਟਾਈਮ ਜੋ ਹੈ ਜ਼ਰੂਰ ਫਿਕਸ ਕਰੋ। ਉਸ ਤੋਂ ਬਾਅਦ ਉਹਨਾਂ ਦੀ ਫੇਵਰਿਟ ਐਕਟੀਵਿਟੀ ਦੇ ਉੱਪਰ ਕੰਮ ਕਰੋ। ਸ਼ੁਰੂਆਤ ਵਿੱਚ ਬੱਚਿਆਂ ਦਾ ਖੁਦ ਇੰਟਰਸਟ ਨਹੀਂ ਹੁੰਦਾ ਕਿ ਅਸੀਂ ਮੋਬਾਈਲ ਫੋਨ ਦੇਖਣਾ ਹੈ। ਬੱਚੇ ਖੇਡਣਾ ਚਾਹੁੰਦੇ ਨੇ, ਬੱਚਿਆਂ ਦੇ ਵਿੱਚ ਸਭ ਚੀਜ਼ਾਂ ਨੂੰ ਐਕਸਪਲੋਰ ਕਰਨ ਦੀ ਇੱਕ ਤਾਂਘ ਹੁੰਦੀ ਹੈ, ਪਰ ਪੇਰੈਂਟਸ ਮੰਨਦੇ ਆ ਕਿ ਪੇਰੈਂਟਸ ਵੀ ਬਹੁਤ ਬਿਜ਼ੀ ਹੁੰਦੇ ਨੇ, ਕਈ ਵਾਰ ਉਹਨਾਂ ਦੇ ਬਹੁਤ ਸਾਰੇ ਕੰਮ। ਅੱਜ ਕੱਲ੍ਹ ਨਿਊਕਲੀਅਰ ਫੈਮਲੀਜ਼ ਨੇ, ਪਹਿਲਾਂ ਵੱਡੇ ਪਰਿਵਾਰ ਹੁੰਦੇ ਸੀ, ਅਗਰ ਮਦਰ ਕੰਮ ਕਰ ਰਹੀ ਹੈ ਤਾਂ ਹੋਰ ਫੈਮਿਲੀ ਦੇ ਜਿਹੜੇ ਬਜ਼ੁਰਗ ਹੈ ਬੱਚਿਆਂ ਨੂੰ ਸਾਂਭ ਲੈਂਦੇ ਸੀ, ਪਰ ਅੱਜ ਕੱਲ੍ਹ ਨਿਊਕਲੀਅਰ ਫੈਮਲੀਜ਼ ਹੋਣ ਕਰਕੇ ਮਦਰ ਫਾਦਰ ਦੋਹਾਂ ਨੂੰ ਹੀ ਇਹ ਰਿਸਪੌਂਸਿਬਿਲਟੀ ਆਪਸ ਵਿੱਚ ਵੰਡਣੀ ਪੈਂਦੀ ਹੈ। ਸੋ ਇਸ ਲਈ ਤੁਸੀਂ ਬਜਾਏ ਇਸਦੇ ਕਿ ਮੈਂ ਥੋੜਾ ਚਿਰ ਆਪਣਾ ਕੰਮ ਕਰ ਲਾਂ ਤੇ ਓਨਾ ਚਿਰ ਇਸ ਬੱਚੇ ਨੂੰ ਆਪਣੇ ਨੂੰ ਮੋਬਾਈਲ ਦੇ ਦੇਵਾਂ ਤੇ ਥੋੜਾ ਬਿਜ਼ੀ ਰਹੇਗਾ, ਤਾਂ ਧਿਆਨ ਉੱਥੇ ਲੱਗਿਆ ਰਹੇਗਾ, ਮੈਨੂੰ ਤੰਗ ਨਹੀਂ ਕਰੇਗਾ ਤੇ ਮੈਂ ਆਪਣਾ ਕੰਮ ਨਿਪਟਾ ਲਾਂ। ਇਹ ਅੱਜ ਦੇ ਟਾਈਮ ਵਿੱਚ ਅਗਰ ਤੁਸੀਂ ਸੋਚ ਰਹੇ ਹੋ ਨਾ, ਤਾਂ ਕੱਲ ਨੂੰ ਤੁਹਾਨੂੰ ਆਪਣੇ ਬੱਚੇ ਦੀ ਬਿਮਾਰੀਆਂ ਨੂੰ ਲੈ ਕੇ ਪਰੇਸ਼ਾਨੀ ਹੋਣ ਵਾਲੀ ਹੈ। ਸੋ ਤੁਸੀਂ ਆਪਣੇ ਬੱਚੇ ਦੀ ਫੇਵਰਿਟ ਐਕਟੀਵਿਟੀ ਦੇ ਉੱਪਰ ਕੰਮ ਜ਼ਰੂਰ ਕਰੋ। ਬੱਚੇ ਨੂੰ ਪੇਂਟਿੰਗ ਕਰਨ ਦਾ ਸ਼ੌਂਕ ਪਾਓ, ਡਰਾਇੰਗ ਕਰਨ ਦਾ ਸ਼ੌਂਕ ਪਾਓ ਜਾਂ ਉਸਦੀ ਹੋਰ ਕੋਈ ਵੀ ਜੋ ਐਕਟੀਵਿਟੀ ਹੈ ਉਸਦੇ ਉੱਪਰ ਉਹਨੂੰ ਫੋਕਸ ਕਰਾਓ, ਚਾਹੇ ਡਾਂਸ ਹੈ, ਕੁਝ ਵੀ ਹੈ। ਬੱਚੇ ਨੂੰ ਜ਼ਰੂਰ ਉਸਦੀ ਪੜ੍ਹਾਈ ਤੋਂ ਬਾਅਦ ਜਾਂ ਉਹ ਖਾਣਾ ਖਾ ਚੁੱਕਿਆ ਹੈ ਜਾਂ ਸ਼ਾਮ ਨੂੰ ਜਦੋਂ ਵੀ ਉਹ ਮੋਬਾਈਲ ਫੋਨ ਦੇਖਣਾ ਸ਼ੁਰੂ ਕਰਦਾ, ਉਸ ਟਾਈਮ ਉਸਦੀ ਫੇਵਰਿਟ ਐਕਟੀਵਿਟੀ ਦੇ ਵਿੱਚ ਖੁਦ ਵੀ ਥੋੜਾ ਬਹੁਤਾ ਪਾਰਟਿਸਿਪੇਟ ਕਰੋ ਔਰ ਬੱਚੇ ਨੂੰ ਉਸਦੇ ਅਕੋਰਡਿੰਗਲੀ ਹੀ ਚੀਜ਼ਾਂ ਵੀ ਲਿਆ ਕੇ ਦਿਓ ਕਿ ਉਹ ਪ੍ਰੈਕਟੀਕਲੀ ਉਹਨਾਂ ਚੀਜ਼ਾਂ ਦੇ ਵਿੱਚ ਇਨਵੋਲਵ ਹੋਵੇ। ਦੂਸਰਾ, ਅਗਰ ਆਪਾਂ ਗੱਲ ਕਰੀਏ, ਖੁਦ ਤੋਂ ਵੀ ਪੇਰੈਂਟਸ ਨੂੰ ਮੋਬਾਈਲ ਫੋਨ ਦੂਰ ਕਰਨਾ ਹੀ ਪਏਗਾ। ਬੱਚੇ ਅਕਸਰ ਉਹੀ ਕਰਦੇ ਨੇ ਜੋ ਆਪਣੇ ਪੇਰੈਂਟਸ ਨੂੰ ਕਰਦੇ ਹੋਇਆਂ ਦੇਖਦੇ ਨੇ। ਸੋ ਜੇਕਰ ਤੁਸੀਂ ਵੀ ਹਰ ਵੇਲੇ ਮੋਬਾਈਲ ਫੋਨ ਲੈ ਕੇ ਬੈਠੇ ਰਹੋਗੇ ਤਾਂ ਤੁਹਾਡਾ ਬੱਚਾ ਵੀ ਤੁਹਾਨੂੰ ਕਾਪੀ ਕਰੇਗਾ ਹੀ ਕਰੇਗਾ। ਉਹਨਾਂ ਦੇ ਪੇਰੈਂਟਸ ਹੀ ਉਹਨਾਂ ਦੇ ਲਈ ਰੋਲ ਮਾਡਲ ਹੁੰਦੇ ਨੇ। ਉਹਨਾਂ ਨੂੰ ਲੱਗਦਾ ਹੈ ਜੋ ਮੇਰੇ ਮੰਮੀ, ਜੋ ਮੇਰੇ ਪਾਪਾ ਕਰਦੇ ਨੇ ਉਹ ਬੈਸਟ ਕਰ ਰਹੇ ਨੇ ਤੇ ਮੈਂ ਵੀ ਐਵੇਂ ਹੀ ਕਰਨਾ ਹੈ। ਸੋ ਅਗਰ ਤੁਸੀਂ ਆਪਣੇ ਬੱਚੇ ਨੂੰ ਚੰਗੀਆਂ ਆਦਤਾਂ ਦੇਣੀਆਂ ਹੈ, ਸਿਹਤਮੰਦ ਜੀਵਨ ਉਹਨਾਂ ਦਾ ਚਾਹੁੰਦੇ ਹੋ, ਤਾਂ ਜ਼ਰੂਰ ਤੁਸੀਂ ਖੁਦ ਵੀ ਜੋ ਹੈ ਇੰਨਾ ਜ਼ਿਆਦਾ ਮੋਬਾਈਲ ਫੋਨ ਬੱਚਿਆਂ ਦੇ ਸਾਹਮਣੇ ਐਟਲੀਸਟ ਨਹੀਂ ਕਰਨਾ ਹੈ। ਹਰ ਵੇਲੇ ਜੋ ਹੈ ਰੀਲਸ, ਸ਼ਾਰਟਸ ਦੇ ਵਿੱਚ ਆਪਣਾ ਟਾਈਮ ਸਪੈਂਡ ਨਹੀਂ ਕਰਨਾ। ਆਪਣੇ ਬੱਚੇ ਦੇ ਨਾਲ ਗੱਲਾਂ ਕਰੋ। ਅਗਰ ਸਕੂਲ ਜਾਂਦਾ ਬੱਚਾ, ਉਸਨੂੰ ਪੁੱਛੋ ਦਿਨ ਦੇ ਵਿੱਚ ਕਿਵੇਂ ਰਿਹਾ, ਟੀਚਰਸ ਦੇ ਨਾਲ ਕਿਵੇਂ ਰਿਹਾ, ਹੋਮਵਰਕ ਹੋਇਆ, ਟੈਸਟ ਹੋਇਆ, ਆਂਦਾ ਸੀ, ਕਿੱਥੇ ਪ੍ਰੋਬਲਮ ਆਈ, ਬੱਚੇ ਦੇ ਫਰੈਂਡਸ ਬਾਰੇ ਉਹਦੇ ਨਾਲ ਗੱਲ ਕਰੋ। ਉਸ ਦੇ ਨਾਲ ਤੁਹਾਡਾ ਆਪਸ ਵਿੱਚ ਪੇਰੈਂਟਸ ਦਾ ਔਰ ਬੱਚਿਆਂ ਦਾ ਜੋ ਹੈ ਰਿਲੇਸ਼ਨ ਵੀ ਵਧੀਆ ਬਣਿਆ ਰਹਿੰਦਾ ਹੈ। ਬੱਚਾ ਤੁਹਾਡੇ ਨਾਲ ਕੋਈ ਗੱਲ ਕਰਨ ਤੋਂ ਕਦੇ ਸੰਗਦਾ ਵੀ ਨਹੀਂ ਹੈ, ਦਿਲ ਦੇ ਵਿੱਚ ਗੱਲ ਨਹੀਂ ਰੱਖਦਾ ਹੈ। ਤੇ ਇਸ ਲਈ ਬੱਚਿਆਂ ਦੇ ਨਾਲ ਇੱਕ ਓਪਨ ਰਿਲੇਸ਼ਨਸ਼ਿਪ ਇਸ ਤਰ੍ਹਾਂ ਦਾ ਕ੍ਰੀਏਟ ਕਰੋ ਤੁਸੀਂ, ਤਾਂ ਕਿ ਬੱਚਾ ਤੁਹਾਡੇ ਤੋਂ ਇਮੋਸ਼ਨਲੀ ਦੂਰ ਨਾ ਹੋਵੇ, ਤੁਹਾਡੇ ਨਾਲ ਸਟਰੋਂਗ ਰਿਲੇਸ਼ਨ ਵੀ ਉਸਦਾ ਬਣਿਆ ਰਹੇ ਔਰ ਉਹ ਖੁਦ ਤੋਂ ਫੋਨ ਨੂੰ ਦੂਰ ਕਰਨ ਦੇ ਵਿੱਚ ਉਸਨੂੰ ਪਤਾ ਵੀ ਨਾ ਲੱਗੇ ਕਿ ਮੈਂ ਕੋਈ ਖਾਸ ਐਫਰਟ ਕਰ ਰਿਹਾ। ਤੁਸੀਂ ਫੋਨ ਰੱਖ ਦੋਗੇ ਤਾਂ ਬੱਚਾ ਵੀ ਤੁਹਾਡਾ ਤੁਹਾਡੇ ਨਾਲ ਟਾਈਮ ਸਪੈਂਡ ਕਰਕੇ ਬਹੁਤ ਖੁਸ਼ੀ ਮਹਿਸੂਸ ਕਰਨ ਵਾਲਾ ਹੈ। ਅੱਗੋਂ ਅਸੀਂ ਗੱਲ ਕਰੀਏ, ਬੱਚਿਆਂ ਨੂੰ ਆਪਣੇ ਫਰੈਂਡਸ ਦੇ ਨਾਲ ਜਾਂ ਉਸਦੇ ਟੌਇਜ਼ ਦੇ ਵਿੱਚ ਇਨਵੋਲਵ ਕਰੋ, ਫਰੈਂਡਸ ਦੇ ਨਾਲ ਆਊਟਡੋਰ ਐਕਟੀਵਿਟੀ ਵਿੱਚ ਉਸਨੂੰ ਇਨਵੋਲਵ ਕਰੋ। ਅਸੀਂ ਸਾਰੇ ਜਾਣਦੇ ਹਾਂ ਕਿ ਸਾਡੇ ਟਾਈਮ ਦੇ ਵਿੱਚ ਅਸੀਂ ਸਾਰੇ ਬਾਹਰ ਖੇਡਦੇ ਸੀ ਤੇ ਜ਼ਰੂਰ ਆਪਣੇ ਬੱਚਿਆਂ ਦੇ ਅੱਜ ਕੱਲ੍ਹ ਅਗਰ ਬ੍ਰਦਰ ਸਿਸਟਰ ਹੈ, ਭੈਣ ਭਰਾ ਨੇ, ਜਿਸ ਤਰ੍ਹਾਂ ਵੀ ਘਰ ਦੇ ਵਿੱਚ ਛੋਟੇ ਬੱਚੇ ਹੋਣ, ਗਲੀ ਦੇ ਵਿੱਚ ਆਂਢ ਗੁਆਂਢ ਨੇਬਰ ਹੈ, ਬੱਚਿਆਂ ਦੀ ਐਕਟੀਵਿਟੀ ਆਪਸ ਵਿੱਚ ਜ਼ਰੂਰ ਰੱਖੋ ਜਾਂ ਉਸਨੂੰ ਜਿਸ ਤਰ੍ਹਾਂ ਦੇ ਟੌਇਜ਼ ਪਸੰਦ ਹੈ ਉਸ ਦੀ ਐਕਟੀਵਿਟੀ ਜ਼ਰੂਰ ਉਸਦੇ ਨਾਲ ਇਨਵੋਲਵ ਕਰਾਓ। ਔਰ ਇਹ ਧਿਆਨ ਜ਼ਰੂਰ ਰੱਖੋ ਕਿ ਬੱਚੇ ਦੀ ਏਜ ਦੇ ਹਿਸਾਬ ਦਾ ਹੀ ਟੌਏ ਉਸਨੂੰ ਲਿਆ ਕੇ ਦਿਓ। ਇਹ ਨਹੀਂ ਕਿ ਉਸਦੀ ਏਜ ਦੇ ਹਿਸਾਬ ਤੋਂ ਛੋਟਾ ਲਿਆਤਾ ਜਾਂ ਉਸ ਤੋਂ ਵੱਡਾ ਆ ਗਿਆ ਵੀ ਉਸਨੂੰ ਸਮਝ ਨਹੀਂ ਆ ਰਿਹਾ ਕਿ ਇਸਨੂੰ ਖੇਡਣਾ ਕਿਵੇਂ ਹੈ। ਸੋ ਅੱਜ ਕੱਲ੍ਹ ਅਗਰ ਅਸੀਂ ਗੱਲ ਕਰੀਏ, ਲੂਡੋ ਹੈ ਜਾਂ ਕੈਰਮ ਬੋਰਡ ਹੈ, ਇਸ ਤਰ੍ਹਾਂ ਦੀ ਐਕਟੀਵਿਟੀ ਵਿੱਚ ਬੱਚੇ ਨੂੰ ਇਨਵੋਲਵ ਕਰੋ, ਖੁਦ ਵੀ ਟਾਈਮ ਸਪੈਂਡ ਕਰੋ। ਬੱਚਾ ਤੁਸੀਂ ਦੇਖਣਾ ਇੱਕ ਅਲੱਗ ਹੀ ਰੌਣਕ ਉਸਦੇ ਚਿਹਰੇ ਤੇ ਨਜ਼ਰ ਆਏਗੀ, ਮੈਂਟਲੀ ਫਿਜ਼ੀਕਲੀ ਬਹੁਤ ਜ਼ਿਆਦਾ ਸਟਰੋਂਗ ਹੋ ਜਾਏਗਾ ਜਦ ਪੇਰੈਂਟਸ ਉਸਦੇ ਨਾਲ ਥੋੜਾ ਟਾਈਮ ਸਪੈਂਡ ਕਰ ਪਾਉਂਦੇ ਨੇ। ਉਸ ਤੋਂ ਬਾਅਦ ਗੱਲ ਕਰੀਏ, ਛੋਟੀਆਂ-ਛੋਟੀਆਂ ਜ਼ਿੰਮੇਵਾਰੀਆਂ ਬੱਚਿਆਂ ਦੇ ਉੱਪਰ ਜ਼ਰੂਰ ਪਾਓ ਤਾਂ ਕਿ ਬੱਚੇ ਰਿਸਪੌਂਸਿਬਲ ਵੀ ਬਣ ਸਕਣ। ਛੋਟੀ-ਛੋਟੀ ਜ਼ਿੰਮੇਵਾਰੀਆਂ ਜਿਵੇਂ ਕਿ ਅਗਰ ਤੁਸੀਂ ਘਰ ਦੇ ਵਿੱਚ ਪਲਾਂਟਸ ਲਗਾਏ ਹੋਏ ਨੇ, ਬੂਟੇ ਲਗਾਏ ਨੇ, ਗਮਲੇ ਰੱਖੇ ਹੋਏ ਨੇ, ਬੱਚਿਆਂ ਨੂੰ ਕਹੋ ਕਿ ਤੁਸੀਂ ਪਾਣੀ ਇਸ ਦੇ ਵਿੱਚ ਪਾਇਆ ਕਰੋ, ਉਸ ਨੂੰ ਟਾਈਮ ਫਿਕਸ ਕਰ ਦਿਓ ਇੰਨੇ ਵਜੇ ਜਿਹੜਾ ਉਸਦਾ ਮੋਬਾਈਲ ਦੇਖਣ ਦਾ ਟਾਈਮ ਹੈ ਈਵਨਿੰਗ ਦੇ ਵਿੱਚ, ਉਸ ਟਾਈਮ ਦੇ ਵਿੱਚ ਉਸਨੂੰ ਜ਼ਿੰਮੇਵਾਰੀ ਦਿਓ ਕਿ ਤੂੰ ਇਸ ਟਾਈਮ ਦੇ ਵਿੱਚ ਬੂਟਿਆਂ ਨੂੰ ਪਾਣੀ ਦੇਣਾ ਹੈ ਜਾਂ ਘਰ ਦੀ ਡਸਟਿੰਗ ਕਰਨੀ ਹੈ। ਛੋਟੇ ਛੋਟੇ ਕਈ ਤਰ੍ਹਾਂ ਦੇ ਘਰ ਦੇ ਕੰਮ ਹੁੰਦੇ ਨੇ, ਅਗਰ ਤੁਸੀਂ ਬੱਚਿਆਂ ਨੂੰ ਉਸਦੇ ਵਿੱਚ ਇਨਵੋਲਵ ਕਰੋਗੇ ਤਾਂ ਬੱਚਾ ਬਿਜ਼ੀ ਵੀ ਰਹੇਗਾ, ਰਿਸਪੌਂਸਿਬਲ ਰਹੇਗਾ ਔਰ ਉਸਨੂੰ ਪਤਾ ਹੋਏਗਾ ਕਿ ਘਰ ਦੇ ਕੰਮ ਵੀ ਨਾਲ ਕਰਨੇ ਹੁੰਦੇ ਨੇ ਔਰ ਵੱਡੇ ਹੋ ਕੇ ਵੀ ਉਹਨੂੰ ਕੋਈ ਪ੍ਰੋਬਲਮ ਬਿਲਕੁਲ ਵੀ ਨਹੀਂ ਆਉਣ ਵਾਲੀ ਹੈ। ਸੋ ਇਹ ਬੜੇ ਹੀ ਆਸਾਨ ਜਿਹੇ ਪੰਜ ਕੰਮ ਨੇ ਅਗਰ ਤੁਸੀਂ ਆਪਣੇ ਬੱਚਿਆਂ ਦੇ ਬੈਟਰ ਫਿਊਚਰ ਲਈ ਚਾਹੁੰਦੇ ਹੋ, ਕਿਉਂਕਿ ਮਹਿੰਗੇ ਮਹਿੰਗੇ ਮੋਬਾਈਲ ਫੋਨ ਤਾਂ ਤੁਸੀਂ ਲਿਆ ਕੇ ਦੇ ਦੋਗੇ ਆਪਣੇ ਬੱਚਿਆਂ ਨੂੰ ਔਰ ਸਿਰਫ ਮਹਿੰਗੇ ਮੋਬਾਈਲ ਫੋਨ ਦੇ ਨਾਲ ਤੁਸੀਂ ਆਪਣੇ ਬੱਚਿਆਂ ਦੇ ਉੱਪਰ ਆਪਣਾ ਪਿਆਰ ਨਹੀਂ ਦਿਖਾ ਸਕਦੇ। ਬੱਚਿਆਂ ਨੂੰ ਚੰਗੀਆਂ ਆਦਤਾਂ ਔਰ ਮਾੜੀਆਂ ਆਦਤਾਂ ਤੋਂ ਦੂਰ ਰੱਖਣਾ, ਇਹ ਵੀ ਅੱਜ ਦੇ ਟਾਈਮ ਵਿੱਚ ਇੱਕ ਬਹੁਤ ਵੱਡਾ ਗਿਫਟ ਹੈ ਤੁਹਾਡਾ ਤੁਹਾਡੇ ਬੱਚਿਆਂ ਦੇ ਲਈ। ਸੋ ਇਹਨਾਂ ਗੱਲਾਂ ਦਾ ਧਿਆਨ ਵੀ ਜ਼ਰੂਰ ਰੱਖੋ ਤਾਂ ਕਿ ਤੁਹਾਡੇ ਬੱਚਿਆਂ ਦੀ ਪੜ੍ਹਾਈ, ਬੱਚਿਆਂ ਦੀ ਨੀਂਦ, ਉਹਨਾਂ ਦੀ ਮਾਨਸਿਕ ਅਤੇ ਸਰੀਰਕ ਜੋ ਸਿਹਤ ਹੈ ਉਹ ਬਿਲਕੁਲ ਵੀ ਖਰਾਬ ਨਾ ਹੋਵੇ, ਉਹਨਾਂ ਦਾ ਮਾਈਂਡ ਵਧੀਆ ਢੰਗ ਦੇ ਨਾਲ ਕੰਮ ਕਰੇ ਔਰ ਉਹਨਾਂ ਦੇ ਖਾਣ ਪੀਣ ਦਾ ਜ਼ਰੂਰ ਧਿਆਨ ਰੱਖੋ। ਉਹਨਾਂ ਦੀਆਂ ਹਰ ਖਾਣ ਪੀਣ ਦੀਆਂ ਫਰਮਾਇਸ਼ਾਂ ਨੂੰ ਪੂਰਾ ਨਾ ਕਰਦੇ ਰਹੋ ਕਿ ਬੱਚਾ ਜ਼ਿੱਦ ਕਰ ਰਿਹਾ ਹੈ ਤੇ ਇਸ ਨੂੰ ਅਸੀਂ ਅੱਜ ਖਵਾ ਦਈਏ। ਔਰ ਉਸ ਦੇ ਨਾਲ ਹੁੰਦਾ ਕਿ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਬਹੁਤ ਛੋਟੀ ਉਮਰ ਦੇ ਵਿੱਚ ਬੱਚਿਆਂ ਨੂੰ ਜੋ ਹੈ ਮੋਟਾਪਾ ਦੇਖਣ ਨੂੰ ਮਿਲ ਰਿਹਾ, ਓਬੈਸਿਟੀ ਦਾ ਉਹ ਸ਼ਿਕਾਰ ਹੋ ਰਹੇ ਨੇ ਔਰ ਮੋਬਾਈਲ ਦੇ ਨਾਲ ਨਜ਼ਰ ਤਾਂ ਬੱਚਿਆਂ ਦੀ ਖਰਾਬ ਹੋ ਹੀ ਰਹੀ ਹੈ ਔਰ ਬਹੁਤ ਸਾਰੇ ਬੱਚਿਆਂ ਨੂੰ ਚਸ਼ਮੇ ਵੀ ਲੱਗ ਚੁੱਕੇ ਨੇ। ਸੋ myopia ਦੀ ਜਿਹੜੀ ਮੈਂ ਪ੍ਰੋਬਲਮ ਦੀ ਗੱਲ ਕੀਤੀ ਹੈ, ਇਹ ਵੀ ਬਹੁਤ ਜ਼ਿਆਦਾ ਵੱਧ ਰਹੀ ਹੈ। ਸੋ ਜ਼ਰੂਰ ਪੇਰੈਂਟਸ ਇਹਨਾਂ ਗੱਲਾਂ ਦਾ ਧਿਆਨ ਰੱਖਣ। I hope ਤੁਹਾਨੂੰ ਇਹ ਗੱਲਾਂ ਜ਼ਰੂਰ ਪਸੰਦ ਆਈਆਂ। ਜਿਸ ਵੀ ਘਰ ਦੇ ਵਿੱਚ ਬੱਚੇ ਮੋਬਾਈਲ ਫੋਨ ਬਹੁਤ ਜ਼ਿਆਦਾ ਇਸਤੇਮਾਲ ਕਰ ਰਹੇ ਨੇ, ਇਹਨਾਂ ਜੋ ਮੈਂ ਪੰਜ ਚੀਜ਼ਾਂ ਤੁਹਾਨੂੰ ਕਹੀਆਂ, ਇਹ ਇਸਤੇਮਾਲ ਕਰਕੇ ਦੇਖੋ, ਆਪਣੇ ਬੱਚਿਆਂ ਦੇ ਨਾਲ ਟਾਈਮ ਸਪੈਂਡ ਕਰੋ ਤੇ ਉਹਨਾਂ ਨੂੰ ਕੁਝ ਨਵੀਂ ਨਵੀਂ ਫਿਜ਼ੀਕਲ ਐਕਟੀਵਿਟੀ ਵਿੱਚ ਇਨਵੋਲਵ ਕਰਵਾਓ, ਤਾਂ ਕਿ ਬੱਚੇ ਆਪਣੇ ਬੈਟਰ ਫਿਊਚਰ ਦੇ ਲਈ ਵਧੀਆ ਵਧੀਆ ਆਪਣੇ ਦਿਮਾਗ ਵਿੱਚੋਂ ਨਵੇਂ ਨਵੇਂ ਆਈਡੀਆਜ਼ ਲੈ ਕੇ ਆ ਸਕਣ ਤੇ ਆਪਣੇ ਫਿਊਚਰ ਨੂੰ ਬ੍ਰਾਈਟ ਬਣਾ ਸਕਣ। ਵੀਡੀਓ ਅੱਜ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਕਮੈਂਟ ਕਰਕੇ ਵੀ ਆਪਣੇ ਵਿਚਾਰ ਮੇਰੇ ਨਾਲ ਜ਼ਰੂਰ ਸਾਂਝੇ ਕਰਨਾ। ਪੇਜ ਨੂੰ ਹਲੇ ਤੱਕ ਫੋਲੋ ਨਹੀਂ ਕੀਤਾ ਹੈ ਤਾਂ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।